ਦੇਸ਼ ਦਾ ਸਭ ਤੋਂ ਵੱਡਾ ਰਿਐਲਿਟੀ ਸ਼ੋਅ ਬਣਾਉਣ ਲਈ ਕਿੰਨੀ ਮਿਹਨਤ ਤੇ ਕਿੰਨਾ ਪੈਸਾ ਲੱਗਦਾ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜੀ ਹਾਂ, ਅਸੀਂ ਅੱਜ ਤੁਹਾਨੂੰ ਸਭ ਤੋਂ ਵੱਡਾ ਰਿਐਲਿਟੀ ਸ਼ੋਅ Bigg Boss ਦੇ ਘਰ ਨਾਲ ਜੁੜੀਆਂ ਕੁਝ ਅਣਕਹੀ ਗੱਲਾਂ ਬਾਰੇ ਖੁਲਾਸਾ ਕਰਾਂਗੇ। ਅਸੀਂ ਇਹ ਵੀ ਦੱਸਾਂਗੇ ਕਿ ਹਰ ਨਵੇਂ ਐਪੀਸੋਡ ਹਰ ਰੋਜ਼ ਦਰਸ਼ਕਾਂ ਤੱਕ ਕਿਵੇਂ ਪਹੁੰਚਦੇ ਨੇ। ਜਿਵੇਂ ਆਮ ਤੌਰ ਤੇ ਇੱਕ ਘਰ ਨੂੰ ਮਹੀਨੇ ਵਿੱਚ 1 ਕਿਲੋ ਚਾਹ ਪੱਤੀ ਦੀ ਲੋੜ ਹੁੰਦੀ ਹੈ, ਤੇ ਉੱਥੇ ਹੀ Bigg Boss ਦੇ ਸੈੱਟ ਤੇ ਸਿਰਫ ਕਰੂ ਮੈਂਬਰਾਂ ਲਈ ਇੱਕ ਦਿਨ ਦੀ 2.5 ਕਿਲੋ ਚਾਹ ਪੀਤੀ ਜਾਂਦੀ ਹੈ। ਇੱਕ ਦਿਨ ਵਿੱਚ 80 ਤੋਂ 90 ਲੀਟਰ ਦੁੱਧ ਦੀ ਵਰਤੋਂ ਕੀਤੀ ਜਾਂਦੀ ਹੈ। Bigg Boss ਦੇ ਸੈੱਟ ਤੇ ਚਾਹ ਪੀਣ ਦੇ ਖਰਚੇ ਬਰਾਬਰ ਹੀ ਛੋਟੇ ਸ਼ੋਅ ਆਸਾਨੀ ਨਾਲ ਕੀਤੇ ਜਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ Bigg Boss ਦੇ ਸੀਜ਼ਨ ਦੇ ਬਜਟ ਨਾਲ 4-5 ਵੱਡੀਆਂ ਫਿਲਮਾਂ ਆਰਾਮ ਨਾਲ ਬਣਾਈਆਂ ਜਾ ਸਕਦੀਆਂ ਹਨ। ਜਿਵੇਂ ਇਸ ਬਜਟ 'ਚ ਸਲਮਾਨ ਖਾਨ ਦੀ ਫੀਸ, Bigg Boss ਦੇ ਘਰ ਦੀ ਮੁਰੰਮਤ, ਕਰੂ ਮੈਂਬਰਾਂ ਦੇ ਖਾਣੇ ਤੇ ਬਿਜਲੀ ਦੇ ਖਰਚੇ, ਮੁਕਾਬਲੇਬਾਜ਼ਾਂ ਦੀ ਫੀਸ ਆਦਿ ਤੋਂ ਲੈ ਕੇ ਕਈ ਚੀਜ਼ਾਂ ਸ਼ਾਮਿਲ ਨੇ। ਜਾਣਕਾਰੀ ਮੁਤਾਬਿਕ Bigg Boss ਦੇ ਸੈੱਟ ਤੇ 1000 ਕਰੂ ਮੈਂਬਰ ਕੰਮ ਕਰਦੇ ਹਨ, ਪਰ ਇਹਨਾਂ ਵਿੱਚੋਂ 500 ਕਰੂ ਮੈਂਬਰ ਸੋਮਵਾਰ ਤੋਂ ਵੀਰਵਾਰ ਤੱਕ ਉਪਲਬਧ ਹਨ। ਜਿਵੇਂ ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਸਲਮਾਨ ਖਾਨ ਦੇ ਐਪੀਸੋਡ ਹੁੰਦੇ ਨੇ ਤੇ ਸਲਮਾਨ ਖਾਨ ਨੂੰ ਮੈਨੇਜ ਕਰਨ ਲਈ 200 ਲੋਕ ਮੌਜੂਦ ਹੁੰਦੇ ਨੇ। ਇੰਨਾ ਹੀ ਨਹੀਂ, ਇਸ ਤੋਂ ਇਲਾਵਾ 200 ਹੋਰ ਕਰੂ ਮੈਂਬਰਾਂ ਨੂੰ ਲਾਂਚ ਤੇ ਫਾਈਨਲ ਦੇ ਦਿਨਾਂ ਲਈ ਬੁਲਾਇਆ ਜਾਂਦਾ ਹੈ। ਇਸ ਤੋਂ ਇਲਾਵਾ Bigg Boss Jio cinema ਦੇ 24 ਘੰਟੇ ਸਟ੍ਰੀਮ ਕਰਦਾ ਹੈ, ਜਿਸ ਲਈ 250 ਕਰੂ ਮੈਂਬਰ ਹਮੇਸ਼ਾ ਮੌਜੂਦ ਰਹਿੰਦੇ ਹਨ। ਚਾਲਕ ਦਲ ਦੇ ਮੈਂਬਰਾਂ ਲਈ 24 ਘੰਟੇ ਲਾਈਵ ਰਸੋਈ ਹੁੰਦੀ ਹੈ, ਜੋ ਵੀ ਚਾਹੇ ਉਹ ਇੱਥੇ ਆ ਕੇ ਖਾ ਸਕਦਾ ਹੈ। ਸੈੱਟ ਦੀ ਗੱਲ ਕੀਤੀ ਜਾਏ ਤਾਂ ਸੈੱਟ ਤੇ 24 ਘੰਟੇ ਡਾਕਟਰ ਮੌਜੂਦ ਰਹਿੰਦੇ ਹਨ। ਜਿੱਥੇ Bigg Boss ਦਾ ਸੈੱਟ ਹੈ, ਉੱਥੇ ਐਕਸ-ਰੇ ਮਸ਼ੀਨ ਵੀ ਲਗਾਈ ਗਈ ਹੈ। ਸ਼ੋਅ 'ਚ ਜੇਕਰ ਕੋਈ ਪ੍ਰਤੀਯੋਗੀ ਜ਼ਖਮੀ ਹੋ ਜਾਂਦਾ ਹੈ ਤਾਂ ਉਸ ਨੂੰ ਬਾਹਰ ਕੱਢਣ ਦੀ ਲੋੜ ਨਹੀਂ ਹੁੰਦੀ। ਇੱਥੇ ਸਕੈਨ ਆਦਿ ਕੀਤੇ ਜਾਂਦੇ ਹਨ। ਮੁਕਾਬਲੇਬਾਜ਼ਾਂ ਨੂੰ ਸਿਰਫ ਅਤਿਅੰਤ ਐਮਰਜੈਂਸੀ ਵਿੱਚ ਹੀ ਬਾਹਰ ਕੀਤਾ ਜਾਂਦਾ ਹੈ ਤੇ ਉੱਥੇ ਹੀ ਰਾਤ ਨੂੰ ਆਉਣ ਜਾਣ ਲਈ ਕੋਈ ਵਾਹਨ ਨਹੀਂ ਹੈ, ਜਿਸ ਕਾਰਨ ਇਸ ਨੂੰ ਮੁੱਖ ਰੱਖਦਿਆਂ ਇੱਥੇ ਵਾਹਨਾਂ ਦਾ ਪ੍ਰਬੰਧ ਕੀਤਾ ਗਿਆ ਹੁੰਦਾ ਹੈ। ਤੇ ਇਸ ਤੋਂ ਇਲਾਵਾ ਘਰ ਵਿੱਚ ਲੱਗੇ ਕੈਮਰਿਆਂ ਦੀ ਗੱਲ ਕੀਤੀ ਜਾਵੇ ਤਾਂ ਘਰ ਵਿੱਚ ਲੱਗੇ ਕੈਮਰਿਆਂ ਨੂੰ ਬਾਹਰੋਂ ਕੰਟਰੋਲ ਕੀਤਾ ਜਾਂਦਾ ਹੈ। ਇਸ ਦੇ ਲਈ ਇੱਕ ਵੱਖਰੀ ਟੀਮ ਬੈਠਦੀ ਹੈ। ਇੱਕ ਟੀਮ RCO ਯਾਨੀ ਰਿਮੋਟ ਕੰਟਰੋਲ ਆਪਰੇਟਰ ਦੀ ਹੁੰਦੀ ਹੈ। ਕੋਈ ਵੀ ਇਹਨਾਂ ਕੈਮਰਿਆਂ ਨੂੰ ਛੂਹ ਨਹੀਂ ਸਕਦਾ। ਇਹ ਸਾਰੇ ਕੈਮਰੇ ਬਾਹਰੋਂ ਕੰਟਰੋਲ ਕੀਤੇ ਜਾਂਦੇ ਹਨ। ਘਰ ਵਿੱਚ ਅਜਿਹੇ 100 ਤੋਂ ਵੱਧ ਕੈਮਰੇ ਲਗਾਏ ਗਏ ਨੇ ਤੇ ਇੱਥੇ ਇੱਕ PCR ਕਮਰਾ ਵੀ ਹੈ, ਜਿੱਥੇ ਮੋਨੀਟਰ ਲਗਾਏ ਗਏ ਹਨ। PCR room ਵਿੱਚ ਬੈਠੇ ਲੋਕ ਹਰ ਸਮੇਂ ਦੇਖਦੇ ਰਹਿੰਦੇ ਹਨ ਕਿ ਘਰ ਵਿੱਚ ਕੀ ਹੋ ਰਿਹਾ ਹੈ।
ਦੱਸ ਦਈਏ ਕਿ ਇਸ ਵਾਰ Bigg Boss ਦੇ ਘਰ ਦੇ ਅੰਦਰ ਵੱਧ ਤੋਂ ਵੱਧ 113 ਕੈਮਰੇ ਲਗਾਏ ਗਏ ਹਨ। ਘਰ ਦੀ ਬਣਤਰ ਹਰ ਮੌਸਮ ਵਿੱਚ ਬਦਲ ਜਾਂਦੀ ਹੈ। ਕੈਮਰਿਆਂ ਦੀ ਗਿਣਤੀ ਉਸ ਅਨੁਸਾਰ ਵਧਾਈ ਜਾਂ ਘਟਾਈ ਜਾਂਦੀ ਹੈ। ਰਿਕਾਰਡਿੰਗ ਦੇ ਨਾਲ-ਨਾਲ ਐਡੀਟਿੰਗ ਵੀ ਕੀਤੀ ਜਾਂਦੀ ਹੈ। ਸੰਪਾਦਕਾਂ ਦੀ ਪੂਰੀ ਟੀਮ ਦੇ 24 ਘੰਟੇ ਸ਼ਿਫਟਾਂ ਵੀ ਚੱਲਦੀਆਂ ਰਹਿੰਦੀਆਂ ਨੇ। ਲਾਈਵ ਸਟ੍ਰੀਮ ਨਾਲ ਹੀ ਹਾਈਲਾਈਟਸ ਜਾਂ ਛੋਟੇ ਸ਼ਾਰਟਸ ਦੀ ਵੀਡੀਓ ਦਿਖਾਈ ਜਾਂਦੀ ਹਨ। ਇਸੇ ਤਰ੍ਹਾਂ ਹੀ ਇੱਥੇ ਵੀ ਹਰ ਵੇਲੇ ਐਡੀਟਿੰਗ ਹੁੰਦੀ ਰਹਿੰਦੀ ਹੈ। ਅੰਤ ਵਿੱਚ ਪੂਰੀ ਟੀਮ ਫੈਸਲਾ ਕਰਦੀ ਹੈ ਕਿ ਐਪੀਸੋਡ ਵਿੱਚ ਕਿਹੜੀਆਂ ਗੱਲਾਂ, ਕਿਹੜੀਆਂ ਭਾਗਾਂ ਨੂੰ ਦਿਖਾਇਆ ਜਾਵੇਗਾ, ਜੋ ਐਪੀਸੋਡ ਵਿੱਚ ਸਭ ਤੋਂ ਦਿਲਚਸਪ ਲੱਗੇ। ਸ਼ੋਅ ਦੇ ਅੰਦਰ ਬਿਜਲੀ ਸਪਲਾਈ ਕਦੀ ਵੀ ਬੰਦ ਨਹੀਂ ਹੁੰਦੀ। ਜੇਕਰ ਬਿਜਲੀ ਬੰਦ ਹੋ ਜਾਂਦੀ ਹੈ ਤਾਂ ਪਹਿਲੇ ਹੀ ਇੱਥੇ ਬੈਕਅਪ ਵਜੋਂ 10 ਜਨਰੇਟਰਾਂ ਦਾ ਪ੍ਰਬੰਧ ਕੀਤਾ ਹੁੰਦਾ ਹੈ ਅਤੇ ਕੈਮਰਾ ਬੰਦ ਨਾ ਹੋਣ ਇਸੇ ਲਈ 250 kVA ਦਾ ਇਨਵੇਟਰ ਲਗਾਇਆ ਗਿਆ ਹੈ। ਉੱਥੇ ਹੀ ਆਮ ਤੌਰ ਤੇ ਘਰਾਂ ਵਿੱਚ 1 kVA ਦਾ ਇਨਵੇਟਰ ਲਗਾਇਆ ਜਾਂਦਾ ਹੈ। ਵਧੇਰੇ ਜਾਣਕਾਰੀ ਲਈ ਦੱਸ ਦਈਏ ਕਿ Bigg Boss ਦੇ ਘਰ ਵਿੱਚ ਜੇਕਰ ਕਦੇ ਵੀ ਲਾਈਟਾਂ ਬੰਦ ਹੋ ਜਾਂਦੀਆਂ ਹਨ ਤਾਂ ਇਹ ਇਨਵੇਟਰ ਅੱਧੇ ਘੰਟੇ ਲਈ ਘਰ ਦੇ ਕੈਮਰੇ ਚਾਲੂ ਰੱਖਦਾ ਹੈ। ਜਨਰੇਟਰ ਅੱਧੇ ਘੰਟੇ ਵਿੱਚ ਚਲਾਉਣੇ ਪੈਂਦੇ ਹਨ। ਇੱਕ ਜਨਰੇਟਰ ਨਹੀਂ, ਸਗੋਂ 10 ਜਨਰੇਟਰ ਇੱਕੋ ਸਮੇਂ ਚਲਾਉਣੇ ਪੈਂਦੇ ਹਨ, ਕਿਉਂਕਿ ਜੇ ਇਹਨਾਂ ਵਿੱਚੋਂ ਕੁਝ ਜਨਰੇਟਰ ਚਾਲੂ ਹੋਣ ਦੌਰਾਨ ਖਰਾਬ ਹੋ ਗਏ ਹਨ, ਅਜਿਹੇ 'ਚ 6 ਜਨਰੇਟਰ ਬੈਕਅਪ ਲਈ ਤਿਆਰ ਹੁੰਦੇ ਹਨ। ਰਚਨਾਤਮਕ ਟੀਮ ਫੈਸਲਾ ਕਰਦੀ ਹੈ ਕਿ ਘਰ ਵਿੱਚ ਕੀ ਕੰਮ ਹੋਵੇਗਾ, ਜਿਸ ਤੋਂ ਬਾਅਦ ਪ੍ਰੋਡਕਸ਼ਨ ਟੀਮ ਨੂੰ ਸੂਚਿਤ ਕੀਤਾ ਜਾਂਦਾ ਹੈ। ਪ੍ਰੋਡਕਸ਼ਨ ਟੀਮ ਉਸ ਕੰਮ ਦੇ ਅਨੁਸਾਰ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਕਰਦੀ ਹੈ ਤੇ ਰਾਸ਼ਨ ਖਰੀਦਦੀ ਹੈ। ਰਚਨਾਤਮਕ ਟੀਮ ਇਹ ਵੀ ਤੈਅ ਕਰਦੀ ਹੈ ਕਿ ਘਰ ਦੇ ਅੰਦਰ ਕਿੰਨਾ ਰਾਸ਼ਨ ਜਾਵੇਗਾ। ਰਚਨਾਤਮਕ ਟੀਮ ਰਾਸ਼ਨ ਦੀ ਇੱਕ ਸੂਚੀ ਬਣਾਉਂਦੀ ਹੈ ਅਤੇ ਉਸ ਨੂੰ ਉਤਪਾਦਨ ਟੀਮ ਨੂੰ ਸੌਂਪਦੀ ਹੈ ਤੇ ਪ੍ਰੋਡਕਸ਼ਨ ਟੀਮ ਉਹਨਾਂ ਚੀਜ਼ਾਂ ਨੂੰ ਖਰੀਦਦੀ ਹੈ ਤੇ ਸਟੋਰ ਰੂਮ ਵਿੱਚ ਰੱਖਦੀ ਹੈ ਤੇ ਉੱਥੇ Bigg Boss ਦੇ ਪਰਿਵਾਰਕ ਮੈਂਬਰ ਉਹ ਸਮਾਨ ਨੂੰ ਚੁੱਕ ਲੈਂਦੇ ਨੇ। ਖਾਸ ਗੱਲ ਇਹ ਹੈ ਕਿ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਘਰ ਦੇ ਅੰਦਰ ਕੁਝ ਡੰਮੀ ਪ੍ਰਤੀਯੋਗੀਆਂ ਨੂੰ ਭੇਜਿਆ ਜਾਂਦਾ ਹੈ। ਇਹ ਮੁਕਾਬਲੇਬਾਜ਼ ਆਮ ਲੋਕ ਹੀ ਹੁੰਦੇ ਨੇ, ਜਿਨ੍ਹਾਂ ਨੂੰ 15 ਦਿਨਾਂ ਲਈ ਘਰ ਦੇ ਅੰਦਰ ਭੇਜਿਆ ਜਾਂਦਾ ਹੈ। ਇਸ ਤੋਂ ਇਲਾਵਾ ਕਰਿਊ ਮੈਂਬਰ ਵੀ 15 ਦਿਨਾਂ ਲਈ ਪ੍ਰਤੀਯੋਗਿਤਾ ਦੇ ਰੂਪ ਵਿੱਚ ਘਰ ਦੇ ਅੰਦਰ ਹੁੰਦੇ ਨੇ, ਇਹ ਦੇਖਣ ਲਈ ਕਿ ਘਰ ਵਿੱਚ ਸਭ ਕੁਝ ਸੁਚਾਰੂ ਢੰਗ ਨਾਲ ਚੱਲ ਰਿਹਾ ਹੈ ਜਾਂ ਨਹੀਂ। ਇਹ ਸਾਰੇ ਡਮੀ ਮੁਕਾਬਲੇਬਾਜ਼ ਘਰ ਵਿੱਚ ਲੱਗੇ ਏਸੀ, ਫਰਿੱਜ, ਗੀਜ਼ਰ ਤੇ ਬਾਥਰੂਮ ਦੀ ਵਰਤੋਂ ਕਰਦੇ ਹਨ। ਰਚਨਾਤਮਕ ਟੀਮ ਇਹ ਐਪੀਸੋਡਾਂ ਦੀ ਨਿਗਰਾਨੀ ਕਰਦੀ ਹੈ। ਇਸ ਨਾਲ ਇਹ ਸਮਝਣ ਦੀ ਮਦਦ ਮਿਲਦੀ ਹੈ ਕਿ ਘਰ ਵਿੱਚ ਲੱਗੇ ਕੈਮਰੇ ਆਦਿ ਠੀਕ ਤਰ੍ਹਾਂ ਕੰਮ ਕਰ ਰਹੇ ਹਨ ਜਾਂ ਨਹੀਂ।
ਹੈਰਾਨੀਜਨਕ ਹੈ ਕਿ 105 ਐਪੀਸੋਡ ਬਣਾਉਣ ਲਈ 10,000 ਘੰਟਿਆਂ ਦੀ ਲਗਾਤਾਰ ਸ਼ੂਟਿੰਗ ਹੁੰਦੀ ਹੈ। Bigg Boss ਇੱਕ ਅਜਿਹਾ ਸ਼ੋਅ ਹੈ ਜਿੱਥੇ ਇੱਕ ਵਾਰ ਕੈਮਰਾ ਔਨ ਹੋਣ ਤੋਂ ਬਾਅਦ ਇਹ ਫਿਨਾਲੇ ਵਾਲੇ ਦਿਨ ਹੀ ਰੁਕਦਾ ਹੈ। ਇੱਥੇ ਰੋਲਿੰਗ ਕੈਮਰਾ ਜਾਂ ਕੱਟ ਵਰਗੀਆਂ ਕੋਈ ਧਾਰਨਾਵਾਂ ਨਹੀਂ ਹਨ। ਹਰ ਸੀਜ਼ਨ 'ਚ 103 ਤੋਂ 105 ਐਪੀਸੋਡ ਦਿਖਾਏ ਜਾਂਦੇ ਹਨ। ਇਹਨਾਂ 105 ਐਪੀਸੋਡਾਂ ਲਈ 10,000 ਘੰਟੇ ਲਗਾਤਾਰ ਸ਼ੂਟਿੰਗ ਕੀਤੀ ਜਾਂਦੀ ਹੈ। ਸ਼ੂਟਿੰਗ ਉਦੋਂ ਹੀ ਰੁਕ ਜਾਂਦੀ ਹੈ ਜਦੋਂ ਸਾਰੇ ਮੁਕਾਬਲੇਬਾਜ਼ ਫਿਨਾਲੇ ਵਾਲੇ ਦਿਨ ਘਰੋਂ ਨਿਕਲਦੇ ਹਨ। ਸੀਜ਼ਨ ਦੀ ਸ਼ੁਰੂਆਤ 4-5 ਮਿਲ ਕੇ ਪੂਰੇ ਸੀਜ਼ਨ ਲਈ ਇੱਕ ਬਲੂਪ੍ਰਿੰਟ ਤਿਆਰ ਕਰਦੇ ਨੇ ਤੇ ਸ਼ੋਅ ਦੀ ਥੀਮ ਤੇ ਚਰਚਾ ਹੁੰਦੀ ਹੈ। ਕਿਸ ਪ੍ਰਤੀਯੋਗਿਤਾ ਨੂੰ ਲੈਣਾ ਹੈ, ਇਸ ਤੇ ਚਰਚਾ ਚੱਲਦੀ ਹੈ। ਫਿਰ ਚੈਨਲ ਵਾਲਿਆਂ ਨਾਲ ਮਿਲ ਕੇ ਵਿਚਾਰ ਸਾਂਝੇ ਕੀਤੇ ਜਾਂਦੇ ਹਨ ਤੇ ਕਈ ਵਾਰ ਸੁਣਨ ਵਿੱਚ ਆਉਂਦਾ ਹੈ ਕਿ ਸ਼ੋਅ ਵਿੱਚ ਕੁਝ ਪ੍ਰਤੀਯੋਗੀਆਂ ਨੂੰ ਵਿਸ਼ੇਸ਼ ਰਿਆਇਤਾਂ ਦਿੱਤੀਆਂ ਜਾਂਦੀਆਂ ਹਨ, ਉਹਨਾਂ ਦਾ ਵਿਸ਼ੇਸ਼ ਇਲਾਜ ਕੀਤਾ ਜਾਂਦਾ ਹੈ, ਜਦ ਕਿ ਅਜਿਹਾ ਬਿਲਕੁਲ ਵੀ ਨਹੀਂ ਹੈ। ਇੱਕ ਵਾਰ ਕੋਈ ਪ੍ਰਤੀਯੋਗੀ ਘਰ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਨੂੰ ਸਾਰੇ ਰੂਲਸ ਰੈਗੂਲੇਸ਼ਨਸ ਨੂੰ ਫੋਲੋ ਕਰਨਾ ਪੈਂਦਾ ਹੈ। ਹਾਲਾਂਕਿ ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ ਕਿ ਜੇਕਰ ਕਿਸੇ ਪ੍ਰਤੀਯੋਗੀ ਨੂੰ ਕੋਈ ਮੈਡੀਕਲ ਸਮੱਸਿਆ ਹੈ ਤਾਂ ਉਸ ਨੂੰ ਕਿਸੇ ਖਾਸ ਕਿਸਮ ਦੇ ਖਾਣੇ ਦੀ ਜ਼ਰੂਰਤ ਹੈ, ਤਾਂ ਡਾਕਟਰਾਂ ਦੀ ਸਲਾਹ ਤੇ ਉਸ ਦੇ ਇਲਾਜ ਦੀ ਮੁਹੱਈਆ ਕਰਾਈ ਜਾਂਦੀ ਹੈ। ਤੇ ਸ਼ੋਅ ਤੇ ਜਾਣ ਤੋਂ ਪਹਿਲਾਂ ਹਰ ਪ੍ਰਤੀਯੋਗੀ ਨੂੰ ਇਕਰਾਰਨਾਮੇ ਤੇ ਦਸਤਖਤ ਕਰਨ ਲਈ ਕਿਹਾ ਜਾਂਦਾ ਹੈ, ਜਿਸ 'ਚ ਲਿਖਿਆ ਹੈ ਕਿ ਜੇਕਰ ਤੁਸੀਂ ਇਸ ਸ਼ੋਅ ਨੂੰ ਅੱਧ ਵਿਚਾਲੇ ਛੱਡ ਦਿੰਦੇ ਹੋ ਤਾਂ ਤੁਹਾਨੂੰ ਮੁਆਵਜ਼ਾ ਦੇਣਾ ਪਵੇਗਾ। ਇਸ ਮੁਆਵਜ਼ੇ ਦੀ ਰਕਮ ਕਰੋੜਾਂ ਵਿੱਚ ਹੁੰਦੀ ਹੈ। Bigg Boss ਦੇ ਘਰ ਨੂੰ ਬਣਾਉਣ ਲਈ 60 ਦਿਨ ਲੱਗਦੇ ਹਨ ਤੇ ਘਰ ਕਿਵੇਂ ਹੋਵੇਗਾ, ਕਲਾ ਨਿਰਦੇਸ਼ਕ ਫਿਰ ਉਸ ਅਨੁਸਾਰ ਘਰ ਨੂੰ ਸੁਰਜੀਤ ਕਰਦੇ ਨੇ। ਇਸ ਵਾਰ ਜਿਸ ਘਰ ਨੂੰ ਤੁਸੀਂ ਦੇਖ ਰਹੇ ਹੋ, ਉਸ ਨੂੰ ਬਣਾਉਣ ਲਈ 55 ਦਿਨ ਲੱਗੇ ਹਨ। ਇਹ ਕਿ Bigg Boss ਦਾ ਸੰਕਲਪ ਨੀਦਰਲੈਂਡ ਦੇ ਬਿਗ ਬ੍ਰਦਰ ਤੋਂ ਲਿਆ ਗਿਆ ਹੈ। ਇਸ ਦਾ ਪਹਿਲਾ ਐਪੀਸੋਡ 3 ਨਵੰਬਰ 2006 ਨੂੰ ਭਾਰਤ ਵਿੱਚ ਪ੍ਰਸਾਰਿਤ ਹੋਇਆ ਸੀ। ਪਹਿਲੇ ਸੀਜ਼ਨ ਦੇ ਹੋਸਟ ਅਰਸ਼ਦ ਵਾਰਸੀ ਸਨ। ਦੂਸਰੇ ਸੀਜ਼ਨ ਦਾ ਪ੍ਰਸਾਰਣ 17 ਅਗਸਤ 2008 ਨੂੰ ਸ਼ੁਰੂ ਹੋਇਆ। ਇਸ ਨੂੰ ਸ਼ਿਲਪਾ ਸ਼ੈਟੀ ਨੇ ਹੋਸਟ ਕੀਤਾ। ਸ਼ਿਲਪਾ ਸ਼ੈਟੀ ਬਿਗ ਬ੍ਰਦਰ ਦੀ ਵਿਨਰ ਵੀ ਰਹਿ ਚੁੱਕੀ ਹੈ। ਤੇ ਤੀਜੇ ਸੀਜ਼ਨ ਦੀ ਮੇਜ਼ਬਾਨੀ ਅਮਿਤਾਭ ਬੱਚਨ ਨੇ ਕੀਤੀ ਹੈ। ਹਾਲਾਂਕਿ ਇਹਨਾਂ ਤਿੰਨਾਂ ਸੀਜ਼ਨਾਂ ਨੂੰ ਇੰਨੀ ਪ੍ਰਸਿੱਧੀ ਨਹੀਂ ਮਿਲੀ। ਸਲਮਾਨ ਖਾਨ ਨੇ ਚੌਥੇ ਸੀਜ਼ਨ 'ਚ ਮੇਜ਼ਬਾਨ ਦੇ ਤੌਰ ਤੇ ਐਂਟਰੀ ਕੀਤੀ ਸੀ ਤੇ ਦਰਸ਼ਕਾਂ ਨੂੰ ਉਸ ਦਾ ਅੰਦਾਜ਼ ਬਹੁਤ ਜ਼ਿਆਦਾ ਪਸੰਦ ਆਇਆ ਹੈ। ਸ਼ੋਅ ਨੂੰ ਕਾਫੀ TRP ਮਿਲਣ ਲੱਗ ਗਈ ਤੇ ਉਦੋਂ ਤੋਂ ਲੈ ਕੇ ਹੁਣ ਤੱਕ 16ਵੇਂ ਸੀਜ਼ਨ ਹੋ ਚੁੱਕੇ ਹਨ ਤੇ 17ਵਾਂ ਔਨ ਏਅਰ ਹੈ। ਪਰ ਸਲਮਾਨ ਖਾਨ ਦੀ ਜਗ੍ਹਾ ਕੋਈ ਨਹੀਂ ਲੈ ਸਕਿਆ, ਕਿਉਂਕਿ ਸਲਮਾਨ ਖਾਨ ਚੰਗੀ ਤਰ੍ਹਾਂ ਜਾਣਦੇ ਹਨ ਕਿ ਮੁਕਾਬਲੇਬਾਜ਼ਾਂ ਨਾਲ ਕਿਵੇਂ ਨਜਿੱਠਣਾ ਹੈ। ਇੱਦਾਂ ਦੀ ਹੋਰ ਅਪਡੇਟ ਲਈ ਦੇਖਦੇ ਰਹੋ My Punjabi TV.